ਹੋ ਇਹ ਇੱਥੇ ਜੀ 1.5 ਵਜੇ ਤੋਂ ਬਾਅਦ ਦੀ ਗੱਲ ਹੈ ਜੀ ਇਹ ਸੂਆ ਟੁੱਟਿਆ ਅਸੀਂ ਰਾਤ ਦੇ ਹੀ ਫਿਰ ਰਹੇ ਹਾਂ ਜੀ ਹਮ ਸਾਰਾ ਸਾਡਾ ਜਿਹੜਾ ਖਾਣ ਪੀਣ ਦਾ ਸਮਾਨ ਹੈ ਜੀ ਸਭ ਡੁੱਬ ਚੁੱਕਿਆ ਹੈ ਜੀ ਆ ਮੀਟਰਾਂ ਤੱਕਰ ਪਾਣੀ ਆ ਰਿਹਾ ਹੈ ਜੀ ਹਮ ਔਰ ਕੋਈ ਕਿਤੇ ਸੱਪ ਨਿਕਲ ਰਿਹਾ ਕਿਤੇ ਕੰਨ ਖਜੂਰਾ ਨਿਕਲ ਰਿਹਾ ਹੈ ਜੀ ਹਮ ਆਪਦੇ ਬੱਚਿਆਂ ਨੂੰ ਸੁਰੱਖਿਤ ਥਾਵਾਂ ਤੇ ਲੈ ਜਾ ਰਹੇ ਹਾਂ ਜੀ ਹਮ ਸਾਰਿਆਂ ਨੂੰ ਹਮ ਆ ਗਲੀ 'ਚ ਮੇਰੇ ਆ ਛਾਤੀ ਤੇ ਪਾਣੀ ਆ ਰਿਹਾ ਹੈ ਜੀ ਦੇਖੋ ਅੱਛਾ 4 ਫੁੱਟ ਤੋਂ ਉੱਤੇ ਪਾਣੀ ਹੋਇਆ ਪਿਆ ਜੀ ਹਮ ਹੁਣ ਦੇਖੋ ਜੀ ਅਸੀਂ ਕਿਸ਼ਤਾਂ ਤੇ ਸਮਾਨ ਲਿੱਤਾ ਜੀ ਉਹਦੀ ਕਿਸ਼ਤਾਂ ਭਰੀਏ ਹੂੰ ਤੇ ਇਧਰ ਆਪ ਦਾ ਬਚਾਓ ਕਰੀਏ ਜੀ ਹੁਣ ਦਿਹਾੜੀ ਵੀ ਨਹੀਂ ਲੱਗੂਗੀ ਅਜ ਤੱਕ ਜੀ ਠੀਕ ਹੈ ਹਾਲਾਤ ਕੀ ਨੇ ਕਿੰਨੇ ਘਰ ਡੱਗੇ ਡੱਗੇ ਵੀ ਆ ਗਏ ਘਰ ਡੱਗੇ ਜੀ ਉੱਥੇ ਗਲੀ 'ਚ ਡੱਗੇ ਜੀ ਅੱਛਾ ਬਸ ਕੋਲ ਚਾਰ ਪੰਜ ਘਰ ਤੱਕ ਠੀਕ ਹੈ ਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਕੋਈ ਪ੍ਰਸ਼ਾਸਨ ਦੀ ਹੱਲੇ ਤਰਫ ਹੱਲੇ ਤਰਫ ਕੋਲ ਤੋਂ ਇਹ ਸਾਡੇ ਕਿਸੇ ਨੇ ਬਾਅ ਨੀ ਫੜੀ ਜੀ ਅੱਛਾ ਹੱਲੇ ਤੱਕ ਕਰਤਾ ਕੋਈ ਆਇਆ ਨਹੀਂ ਆ ਟਾਈਮ ਹੋ ਗਿਆ ਜੀ ਪਾਣੀ ਵਧਦਾ ਤੁਰੇ ਆ ਰਿਹਾ ਹੱਲੇ ਤੱਕ ਅੱਛਾ ਪਾਣੀ ਬੰਦ ਨਹੀਂ ਕੀਤਾ ਗਿਆ ਪਾਣੀ ਬੰਦ ਨਹੀਂ ਹੋ ਰਿਹਾ ਜੀ ਹੱਲੇ ਤੱਕ ਕਿੰਨਾ ਕੁ ਪਾੜ ਪਿਆਗਾ ਮਰੂ 25 ਫੁੱਟ ਹੈ 25 ਫੁੱਟ ਦਾ 파ੜ ਜਾਂਦੇ ਅੱਛਾ ਠੀਕ ਹੈ ਕੀ ਮੰਗ ਕਰਦੇ ਹੋਗੇ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਜੀ ਸਾਡਾ ਇਧਰੋਂ ਇਹ ਦੂਜੀ ਵਾਰੀ ਚਾਂਸ ਹੋ ਚੁੱਕਿਆ ਜੀ ਇੱਕ ਵਾਰੀ 2016 ਦੇ ਵਿੱਚ ਹੋਇਆ ਸੀ ਜੀ ਇਹ ਚਾਂਸ ਉਦੋਂ ਵੀ ਅਸੀਂ ਆਪ ਦਾ ਕੋਈ ਸਮਾਨ ਬਚਾ ਨਹੀਂ ਸਕੇ ਜੀ ਇਹ ਵੀ ਟੋਟਾ ਇਧਰ ਕਰੀਬ ਹੀ ਹੋਇਆ ਸੀਗਾ ਉਹਦੋਂ ਵੀ ਇਹ ਰਾਤ ਨੂੰ ਅਸੀਂ ਭੱਜ ਭੱਜਦੇ ਮਿੱਟੀ ਦੇ ਅਸੀਂ ਬੱਟ ਲਾਈਏ ਕਿ ਆਪ ਦਾ ਸਮਾਨ بچਾਈਏ ਜੀ ਪਾਣੀ ਨੇ ਕੁਛ ਵੀ ਨਹੀਂ ਛੱਡਿਆ ਜੀ ਠੀਕ ਹੈ ਖਾਣ ਪੀਣ ਦਾ ਸਮਾਨ ਟੋਟਲੀ ਆਟੇ ਤੋਂ ਲੈ ਕੇ ਚੀਨੀ ਪੱਤੀ ਸਭ ਸਾਡੇ ਤੋਂ ਡੱਬੇ ਤੁਰੇ ਫਿਰਦੇ ਜੀ ਘਰਾਂ 'ਚ ਜੀ ਸਮਾਂ ਕੀ ਘਟਨਾ ਹੋਈ ਮੈਂ ਨਾਮ ਸੰਜੇ ਕੁਮਾਰ ਹੈ ਜੀ ਇਹ ਨਾ ਮਾਨੂੰ 1 ਵਜੇ ਪਤਾ ਲੱਗਿਆ ਕਿ ਤੁਸ ਅਸੀਂ ਛੱਤ 'ਤੇ ਸੋਰੇ ਸੀ ਅੱਛਾ ਤੇ ਸਾਰੇ ਪਾਸੇ ਪਾਣੀ ਪਾਣੀ ਸੀਗਾ ਅੱਛਾ ਫਿਰ ਅਸੀਂ ਫੋਨ ਕੀਆ ਇੱਕ ਦੋ ਬੰਦੇ ਨੂੰ ਉਹ ਆਏ ਅੱਛਾ ਲੱਗੇ ਸੂਆ ਟੁੱਟਿਆ ਹੋ ਸੀਗਾ ਬਹੁਤ ਸਾਰਾ ਪਾਣੀ ਵਰ ਗਿਆ ਸੀ ਕਿਹੜਾ ਨਗਰ ਆ ਇਹ ਇਹ ਸ਼ੈ ਨਗਰ ਜੀ ਕਿੰਨੇ ਵਜੇ ਦੀ ਘਟਨਾ ਹੈ ਇਹ ਇਹ ਰਾਤ ਨੂੰ 1 ਵਜੇ ਲਗਭਗ ਹੈ ਜੀ ਅੱਛਾ ਤੇ ਕਿੰਨੇ ਕੁ ਲੋਕਾਂ ਦੀ ਬੱਸੋਂ ਆ ਇੱਥੇ ਇਹ ਘੱਟੋ ਘੱਟ 400 ਹੈ ਜੀ 410 ਸਾਰੇ ਪਾਣੀ ਚ ਡੁੱਬ ਗਏ ਅੱਛਾ ਪ੍ਰਸ਼ਾਸਨਿਕ ਮਦਦ ਆਈ ਕੋਈ ਆਏ ਨੇ ਬਸ ਮੁਲਾਦੀਮ ਆਏ ਸੀ ਕਿ ਦੋ ਚਾਰ ਉਹ ਖਰੇ ਹੈ ਬਾਕੀ ਮੈਰੀ ਵਿਭਾਗ ਵਾਲੇ ਕੋਈ ਨਹੀਂ ਆਏ ਅੱਛਾ ਪਾਣੀ ਚੱਲ ਰਿਹਾ ਹੈ ਸਹੀ ਹਾਂਜੀ ਪਾਣੀ ਚੱਲ ਰਿਹਾ ਕਿੰਨਾ ਕੁ ਨੁਕਸਾਨ ਹੋਣ ਦਾ ਹੁੰਦਾ ਹੈ ਨੁਕਸਾਨ ਬਹੁਤ ਹੈ ਜੀ ਕਈ ਘਰਾਂ ਦੇ ਦਿੱਤਾ ਬੈਠ ਤੈਰ ਰਿਹਾ ਜੀ ਹਵੇ ਕਿ ਮਤਲਬ ਪਾਣੀ ਚ ਸਮਾਨ ਸਮਾਨ ਸਾਰਾ ਸੂਜੀ ਸੂਜੀ ਸਾਰਾ ਬਾਹਰ ਗਲੀ ਚ ਡੁੱਬ ਗਿਆ ਅੱਛਾ ਲੱਗਦਾ ਪਾਣੀ ਬੰਦ ਹੋ ਜੂਗਾ ਕਹਿੰਦੇ ਤਾਂ ਇਹ ਪਿੱਛੇ ਬੰਦ ਹੋ ਗਿਆ ਬਾਕੀ ਜਿਹੜਾ ਪਾਣੀ ਹੈਗਾ ਨਾਲ ਚ ਉਤਾਉਗਾ ਜੀ ਅੱਛਾ ਬਹਾ ਕਿੰਨਾ ਕੁ ਤੇਜ਼ ਹੈ ਬਹੁਤ ਜ਼ਿਆਦਾ ਤੇਜ਼ ਹੈ ਜੀ ਅੱਛਾ ਪੈਰ ਨਹੀਂ ਟਿਕਦਾ ਅੱਛਾ ਕੀ ਮੰਗ ਕਰਦੇ ਹੋ ਅਸੀਂ ਆਹੀ ਮੰਗ ਕਰਦੇ ਜਿਹੜਾ ਨੁਕਸਾਨ ਹੋਇਆ ਕਰਦਾ ਜੀ ਸਾਡੇ ਘਰ 'ਚ ਵੀ ਤਰੇੜ ਆ ਗਿਆ ਅੱਛਾ ਉਹਨਾਂ ਦਾ ਕੋਈ ਹੱਲ ਹੋਵੇ ਜੀ ਕਿੰਨੇ ਕਿ ਘਰਾਂ 'ਚ ਤਰੇੜ ਆ ਗਈਆਂ ਬੱਦੂ ਘਰ ਹੈ ਜੀ ਇੱਕ ਵਾਰ ਪਹਿਲੇ 2017 'ਚ ਵੀ ਟੁੱਟਿਆ ਸੀਗਾ ਉਦੋਂ ਮਾਰੇ ਮੋਟੇ ਤਰੇੜ ਆ ਗਿਆ ਸੀਗਾ ਹੁਣ ਤਾਂ ਜਮਾ ਅੱਡੀ ਕਿ ਜੁਗਾ ਮੈਨੂੰ ਲੱਗਦਾ ਅੱਛਾ